ਕੀ ਕਹਿਆ ਯਾਰਾ ਕਿਵੇਂ ਮਾਫਦਮ ਦੇ ਦਿਓ ਕੇਂਦਰ ਸਰਕਾਰ ਤੇ ਕੀ ਹੋਣਾ ਜੀ ਦਾ ਸਰ ਸਭ ਕੁਝ ਬੀਜੇਪੀ ਕਰੇ ਮੈਂ ਪਹਿਲਾਂ ਵੀ ਕਿਹਾ ਕਿ ਇਹ ਲੋ ਤੇ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ ਜਦੋਂ ਜਿਗਰ ਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਆ ਉਹਨੂੰ ਜੇਲ੍ਹ ਤੋਂ ਲੈ ਆਉਂਦੇ ਉਹਨੂੰ ਛੁੱਟੀ ਤੇ ਲੈ ਆਉਂਦੇ ਜਿਹੜੇ ਬੰਦੀ ਸਿੰਘ ਦੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲੜਕਿਆ ਉਹਨਾਂ ਨੂੰ ਰਿਹਾਈ ਨਹੀਂ ਕੀਤਾ ਜਾਂਦਾ ਤੇ ਰਾਮ ਰਹੀਮ ਨੂੰ ਬਾਅਦ ਬਾਅਦ ਰਿਹਾ ਕਰਨਾ ਇਹ ਹੱਦ ਕਿੰਦਾ ਸਰਕਾਰ ਦੀ ਬੀਜੇਪੀ ਦੀ ਨਿੰਦਣ ਜੋ ਕਾਰਵਾਈ ਆ ਬਿਲਕੁਲ ਉਹਨੂੰ ਇਹ ਹੱਦ ਨਹੀਂ ਕਰਨਾ ਚਾਹੀਦਾ ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ ਬੀਜੇਪੀ ਉਹਨੂੰ ਬਾਤ ਬਾਤ ਜਿਹੜਾ ਉਹ ਛੁੱਟੀ ਤੇ ਲੈ ਕੇ ਇਹਨਾਂ ਦਾ ਕਦੇ ਬਾਤ ਨੂੰ بار-ਬਾਰ ਰਾਈ ਦਿੰਦੇ ਕੰਨੀ ਫਰੋ ਦਿੰਦੇ ਨਹੀਂ ਜੀ ਉਹ ਆਪਣਾ ਵੋਟ ਬੈਂਕ ਕਪੜੇ ਹਰਿਆਣੇ ਵਿੱਚ ਜਿਹੜਾ ਬੀਜੇਪੀ ਆਪਣੇ ਪੈਸ ਜਮਾਉਣ ਵਾਸਤੇ ਜਿਹੜਾ ਉਣ ਕਿਉਂਕਿ ਅੱਗੇ ਦੋ ਸਾਲ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀਆਂ ਉਹ ਵਾਰ ਵਾਰ ਜਿਹੜਾ ਲੈਕਚਰ ਜਦੋਂ ਆਉਂਦੀਆ ਉਦੋਂ ਨੂੰ ਯੂਜ਼ ਕਰਦੇ ਆ ਉਦੋਂ ਨੂੰ ਵਰਤਦੇ ਆ ਇਸ ਕਰਕੇ ਬੀਜੇਪੀ ਨੇ ਉਹਨੂੰ ਕੋਲ ਜੜੀ ਦਿੱਤੀ। ਬੀਜੇਪੀ ਕਿਹਨੂੰ ਕਿਹਾ ਕਿ ਆਈ ਹੈ ਅਸੀਂ ਬੰਦੀ ਸਿੰਘਾਂ ਦੇ ਰਾਗ ਕਰਾਂਗੇ 2019 ਦੇ ਵਿੱਚ ਪਰ ਅਜੇ ਤੱਕ ਕੋਈ ਇਹ ਅਮਲ ਨਹੀਂ ਕੀਤਾ ਗਿਆ। ਨਹੀਂ ਨਹੀਂ ਕੋਈ ਅਮਲ ਨਹੀਂ ਕਰਦਾ ਜੀ ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜਦੇ। ਉਹਦੀ ਅਮਲ ਕਰਦੇ ਛੱਡਦੇ। ਉਹ ਹਾਨ ਕੀਤਾ ਜਾ ਰਿਹਾ ਕਿਵੇਂ ਮਾਪਦੰਡ ਦੇ ਦਿਓ ਕੇਂਦਰ ਸਰਕਾਰ ਤੇ ਕੀ ਹੋਣਾ ਚਾਹੀਦਾ। ਸਰ ਸਭ ਕੁਝ ਬੀਜੇਪੀ ਕਰਦੀ। ਮੈਂ ਪਹਿਲਾਂ ਵੀ ਕਿਹਾ ਕਈ ਵਾਰੋ ਤੇ ਰਾਮ ਰਹੀਮ ਜਿਹੜਾ ਬੀਜੇਪੀ ਵਾਲਿਆਂ ਦੀ ਬੁੱਕਲ ਦੇ ਵਿੱਚ ਬੈਠਾ ਜਦੋਂ ਜੀ ਕਰਦਾ ਉਹਨੂੰ ਜੇਲ੍ਹ ਤੋਂ ਕੱਢ ਕੇ ਲੈ ਆਉਂਦੇ ਜਦੋਂ ਉਹਨਾਂ ਨੂੰ ਲੋੜ ਹੁੰਦੀ ਆ ਉਹਨੂੰ ਜੇਲ੍ਹ ਤੋਂ ਲੈ ਆਉਂਦੇ ਉਹਨੂੰ ਛੁੱਟੀ ਤੇ ਲੈ ਆਉਂਦੇ ਜਿਹੜੇ ਬੰਦੀ ਸਿੰਘ ਦੇ ਉਹਨਾਂ ਦੀ ਰਿਹਾਈ ਦਾ ਮਸਲਾ ਪਿਛਲੇ ਕਈ ਸਾਲਾਂ ਤੋਂ ਲੜਕਿਆ ਉਹਨਾਂ ਨੂੰ ਧਿਆਨ ਨਹੀਂ ਕੀਤਾ ਜਾਂਦਾ ਤੇ ਆਮ ਆਦਮੀ ਪਾਰ-ਪਾਰ ਅਧਿਆ ਕਰਨਾ ਬੇहद ਕੇਂਦਰ ਸਰਕਾਰ ਦੀ ਬੀਜੇਪੀ ਦੀ ਨਿੰਦਨ ਜੋ ਕਾਰਵਾਈ ਆ ਬਿਲਕੁਲ ਉਹਨੂੰ ਧਿਆਨ ਨਹੀਂ ਕਰਨਾ ਚਾਹੀਦਾ ਪਰ ਬੀਜੇਪੀ ਦਾ ਕਿਉਂਕਿ ਬੰਦਾ ਬੀਜੇਪੀ ਦਾ ਬੀਜੇਪੀ ਉਹਨੂੰ ਬਾਤ-ਬਾਤ ਜਿਹੜਾ ਉਹ ਛੁੱਟੀ ਦੇ ਲੈ ਕੇ ਕਿੰਨਾ ਦਾ ਕੰਮ ਤੁਹਾਨੂੰ بار-ਬਾਰ ਰੈਈ ਦਿੰਦੇ ਆ ਕੰਮ ਦੀ ਪ੍ਰੋਲ ਦਿੰਦੇ ਨੇ ਨਹੀਂ ਜੀ ਉਹ ਆਪਣਾ ਵੋਟ ਬੈਂਕ ਕੱਪੜੇ ਅਰੇ ਅਨੁਗ੍ਰਹਿ ਜਿਹੜਾ ਬੀਜੇਪੀ ਆਪਣੇ ਪੈਰ ਜਮਾਉਣ ਵਾਸਤੇ ਜਿਹੜਾ ਉਹ ਕਿਉਂਕਿ ਅੱਗੇ ਦੋ ਸਾਲ ਰਹਿ ਗਏ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆ ਜਾਣੀ ਆ ਤੇ ਉਹ ਵਾਰ-ਵਾਰ ਜਿਹੜਾ ਲੈਕਚਰ ਜਦੋਂ ਆਉਂਦੀ ਆ ਉਦੋਂ ਨੂੰ ਯੂਜ਼ ਕਰਦੇ ਆ ਉਦੋਂ ਨੂੰ ਵਰਤਦੇ ਆ ਇਸ ਕਰਕੇ ਭਾਜਪਾ ਨੇ ਉਹਨੂੰ ਪ੍ਰੋਪਲ ਜੜੀ ਦਿੱਤੀ ਭਾਜਪਾ ਨੂੰ ਕਿਹਦੇ ਗਿਆ ਕੀ ਆਈ ਗਿਆ ਹੀ ਬੰਦੀ ਸਿੰਘਾਂ ਦੇ ਰਾਹ ਕਰਾਂਗੇ 2019 ਦੇ ਵਿੱਚ ਪਰ ਅਜੇ ਤੱਕ ਕੋਈ ਇੱਥੇ ਅਮਲ ਨਹੀਂ ਕੀਤਾ ਗਿਆ ਨਹੀਂ ਕੋਈ ਅਮਲ ਨਹੀਂ ਕਰਦਾ ਜੇ ਕਈ ਵਾਰ ਉਹਨਾਂ ਨੂੰ ਕੇਸ ਬਣਾ ਕੇ ਭੇਜਦੇ ਉਹਦੀ ਅਮਲ ਕਰਦੇ ਛੱਡਦੇ